ਗੁਰਮਤੀ ਘਟਿ ਚਾਨਣਾ ਸਬਦਿ ਮਿਲੈ ਹਰਿ ਨਾਉ। ਜਿਵੇਂ ਘਟਾ, ਘਟ ਦਾ ਮਤਲਬ ਆ ਘਟਾ, ਕਾਲੀ ਘਟਾ, ਬੱਦਲ ਚੜ੍ਹ ਕੇ ਆਉਣੇ ਹਨਾ। ਇਦਾਂ ਹੀ ਅਸਮਾਨ 'ਚ ਜਦੋਂ ਕਾਲਾਪਨ ਆ ਜਾਂਦਾ, ਕਿਵੇਂ ਸੰਸਾਰ ਤੇ ਹਨੇਰਾ ਜਿਹਾ ਪੈ ਜਾਂਦਾ। ਇਹ ਉਹਦੇ ਵਿੱਚ ਇੱਕ ਗੋਲਡਨ ਲਾਈਟ ਵੀ ਦੀਂਹਦੀ ਹੁੰਦੀ ਆ ਸੂਰਜ ਦੀ, ਹੌਲੀ ਹੌਲੀ ਜਿਹੜੀ ਕਾਲੀ ਘਟਾ ਨੂੰ ਖਤਮ ਕਰ ਦਿੰਦੀ ਹੈ। ਇਦਾਂ ਹੀ ਜੀਵਨ ਦੇ ਵਿੱਚ ਨਾ ਬਹੁਤ ਬੁਰਾਈਆਂ ਹੁੰਦੀਆਂ ਇਨਸਾਨ ਦੇ। ਲੋਭ, ਦਵੈਸ਼, ਨਿੰਦਾ, ਚੁਗਲੀ, ਹੰਕਾਰ, ਝੂਠ ਬੋਲਣਾ, ਕਿਸੇ ਨੂੰ ਲਾਰਾ ਲਾਉਣਾ, ਕਿਸੇ ਦਾ ਕਿਸੇ ਦੀ ਸੰਪਤੀ ਨੂੰ ਧੋਖੇ ਨਾਲ ਦੱਬਣਾ, ਕਿਸੇ ਦਾ ਬੁਰੇ ਵਕਤ ਹੋਰ ਬੁਰਾ ਕਰਨਾ ਜਾਂ ਬੁਰਾ ਕਰਨ ਦੀ ਸੋਚ ਰੱਖਣਾ, ਇਹ ਕਾਲੀ ਘਟਾ ਹੀ ਆ ਆਪਣੇ ਜੀਵਨ 'ਚ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਗੁਰਮਤੀ ਘਟਿ ਚਾਨਣਾ, ਗੁਰੂ ਦੀ ਮੱਤ ਨਾਲ ਹੀ ਇਹੋ ਜਿਹਾ ਚਾਨਣਾ ਹੋ ਜਾਂਦਾ, ਇਹੋ ਜਿਹੀ ਘਟਾ ਫਿਰ ਆਉਂਦੀ ਆ ਚੜ੍ਹ ਕੇ ਜੀਵਨ ਦੇ ਵਿੱਚ, ਸ਼ਬਦ ਮਿਲੇ ਹਰਿ ਨਾਉ, ਕਿ ਉਹ ਸ਼ਬਦ ਇਹੋ ਜਿਹੇ ਦੱਸਦੇ ਆ ਗੁਰੂ ਜੀ ਫਿਰ ਆਪਣੇ ਸ਼ਾਗਿਰਦ ਨੂੰ ਕਿ ਉਹਦੀ ਕਾਲੀ ਘਟਾ ਵਾਲੇ ਜੀਵਨ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ, ਉਹਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਆ, ਉਹਦੇ ਦੁੱਖ ਕੱਟੇ ਜਾਂਦੇ ਨੇ ਤੇ ਉਹਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਆ। ਬਸ ਬੁਰਿਆਈ ਨੂੰ ਛੱਡਣ ਦੀ ਲੋੜ ਹੈ, ਚੰਗਿਆਈ ਆਪਣੇ ਆਪ ਹਾਸਲ ਹੋ ਜਾਂਦੀ।